ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਨਵੇਂ ਬਲੌਗ ਦੇ ਨਾਲ ਫੇਰ ਹਾਜ਼ਰ ਹੋਈ ਹਾਂ। ਅੱਜ ਆਪਾਂ ਕਰਦੇ ਹਾਂ ਆਲੂ ਤੇ ਸੋਇਆਬੀਨ ਦੀਆਂ ਬੜੀਆਂ ਦੀ ਸਬਜ਼ੀ ਤਿਆਰ। ਤੇ ਆਪਾਂ ਪੇਸਟ ਬਣਾ ਲਿਆ, ਇੱਧਰ ਹਰੀ ਮਿਰਚ ਕੱਟ ਲਈ ਤੇ ਆਹ ਆਪਾਂ ਬੜੀਆਂ ਭਿਉਂ ਕੇ ਰੱਖ ਲਈਆਂ ਸੀਗੀਆਂ, ਗਰਮ ਪਾਣੀ 'ਚ ਉਬਾਲ ਕੇ ਰੱਖ ਲਈਆਂ ਮਤਲਬ ਕਿ। ਤੇ ਸੁੱਕੇ ਮਸਾਲਿਆਂ ਦਾ ਆਪਾਂ ਲਾਤਾ ਤੜਕਾ, ਜੀਰਾ, ਕਾਲੀ ਮਿਰਚ, ਸਾਬਤ ਧਨੀਆ, ਤੇ ਇਹਨੂੰ ਚੰਗੀ ਤਰ੍ਹਾਂ ਨਾਲ ਬਰਾਊਨ ਕਰ ਲੈਣਾ। ਤੇ ਆਪਾਂ ਪਿਆਜ਼ ਤੇ ਅਦਰਕ ਦਾ ਜਿਹੜਾ ਪੇਸਟ ਤਿਆਰ ਕੀਤਾ ਸੀ ਉਹ ਪਾ ਤਾ। ਹੁਣ ਇਹਨੂੰ ਤਿਆਰ ਕਰ ਲਾਂਗੇ। ਆਹ ਟਮਾਟਰ ਦਾ ਪੇਸਟ ਤਿਆਰ ਕੀਤਾ ਸੀ, ਵਿੱਚ ਐਡ ਕਰ ਦਿੰਦੇ ਹਾਂ। ਮਸਾਲੇ ਨੂੰ ਨਾ ਆਪਾਂ ਚੰਗੀ ਤਰ੍ਹਾਂ ਨਾਲ ਤਿਆਰ ਕਰ ਲਾਂਗੇ, ਜੋ ਕਿ ਤਰੀ ਵਧੀਆ ਬਣ ਜੇ। ਢੱਕ ਦਿੰਨੇ ਹਾਂ ਆਪਾਂ ਇਹਨੂੰ ਦੋ ਕੁ ਮਿੰਟ। ਦੇਖੋ ਜੀ, ਕਿੰਨੀ ਵਧੀਆ ਸਬਜ਼ੀ ਬਣ ਰਹੀ ਹੈ। ਸੋਇਆਬੀਨ ਦੀ ਬੜੀਆਂ ਨਾ ਜਿਹੜੀਆਂ, ਇਹਦੇ 'ਚ ਨਾ ਬਹੁਤ ਵਿਟਾਮਿਨ ਹੁੰਦੇ ਆ, ਸਿਹਤ ਵਾਸਤੇ ਬਹੁਤ ਵਧੀਆ। ਹਫ਼ਤੇ 'ਚ ਇੱਕ ਦੋ ਵਾਰੀ ਬਣਾ ਕੇ ਜ਼ਰੂਰ ਖਾਇਆ ਕਰੋ। ਮਸਾਲਾ ਆਪਾਂ ਵਧੀਆ ਚੰਗੀ ਤਰ੍ਹਾਂ ਉਹ ਕਰ ਲਿਆ ਸੀ ਨਾ ਤਿਆਰ, ਤੇ ਵੇਖੋ ਤਰੀ ਕਿੰਨੀ ਸੋਹਣੀ ਬਣੀ ਹੈ।
ਦੇਖਿਆ ਉਹਦੇ ਚ ਹੀ ਲਿਖ- ਕਹਿੰਦੇ ਨਾ ਮੈਂ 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 ਉੱਥੇ ਜਦੋਂ ਆਈ ਜਾਂਦਾ ਸੀ, ਐ ਮੁੰਡਾ ਆਊਗਾ, ਐ ਕਰਕੇ ਐ ਆਊਗਾ। ਤੇ ਫਿਰ ਫਿਰ ਨਾ ਉੱਥੇ ਆਇਆ।
ਇੱਧਰ ਆਪਾਂ ਚਾਹ ਬਣਾ ਲਈ, ਸਬਜ਼ੀ ਆਪਾਂ ਇੱਧਰ ਰੱਖਤੀ ਸੀਗੀ। ਜਦੋਂ ਆਪਾਂ ਅਲੱਗ ਨਾਲ ਉਬਾਲਦੇ ਆ ਨਾ ਇਹਨੂੰ ਅਲੱਗ ਦੋ ਚਾਰ ਮਿੰਟ, ਤਾਂ ਫਿਰ ਇੱਧਰ ਬਹੁਤ ਘੱਟ ਟਾਈਮ ਲੱਗਦਾ ਵਾ ਬੜੀਆਂ ਨੂੰ। ਦੂਜੇ ਪਾਸੇ ਨਾ ਆਪਾਂ ਟੋਪੀਏ 'ਚ ਪਾ ਕੇ ਧਰਤੀਆਂ ਸੀ ਅਤੇ ਵਧੀਆ ਇਹ ਬਣ ਗਈਆਂ। ਅਤੇ ਥੋੜ੍ਹਾ ਜਿਹਾ ਟਾਈਮ ਫੇਰ ਆਪਾਂ ਇਹਨੂੰ ਢੱਕ ਕੇ ਬਣ ਤਿਆਰ ਕਰ ਲੈਂਦੇ ਹਾਂ। ਆਲੂ ਐਡ ਕਰ ਦਿੰਦੇ ਹਾਂ ਆਪਾਂ, ਦੋ ਆਲੂ ਪਾਏ ਆ, ਇਹ ਵੀ ਧੋ ਸਮਾਰ ਕੇ ਕੱਟ ਕੇ ਪਹਿਲਾਂ ਹੀ ਰੱਖ ਲਏ ਸੀ ਆਪਾਂ। ਬਸ ਥੋੜ੍ਹੇ ਜਿਹੇ ਸੇਕ ਨਾਲ ਹੁਣ ਬਣ ਜਾਣਾ। ਬਰੀਕ ਕੱਟੇ ਨਾ ਆਪਾਂ ਥੋੜ੍ਹੇ ਜਿਹੇ। ਹਾਂਜੀ, ਜਿਹਨੂੰ ਜਿਹਨੂੰ ਆਪਣਾ ਬਲੌਗ ਵਧੀਆ ਲੱਗਦਾ ਹੁੰਦਾ ਨਾ, ਲਾਇਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੇਥੀ ਐਡ ਕਰਤੀ ਆਪਾਂ, ਇਹਦੇ ਨਾਲ ਬਹੁਤ ਸੋਹਣੀ ਖੁਸ਼ਬੂ ਆਉਂਦੀ ਆ। ਥੋੜ੍ਹਾ ਜਿਹਾ ਗਰਮ ਮਸਾਲਾ ਐਡ ਕਰ ਦਿੰਦੇ ਹਾਂ। ਸਬਜ਼ੀ ਆਪਣੀ ਬਹੁਤ ਵਧੀਆ ਤਿਆਰ ਹੋ ਗਈ। ਇਹਦੇ ਨਾਲ ਹੀ ਆਪਾਂ ਵੀਡੀਓ ਨੂੰ ਕਰਦੇ ਹਾਂ ਖਤਮ, ਫੇਰ ਮਿਲਦੇ ਹਾਂ। ਮਾਲਕ ਤੰਦਰੁਸਤੀ ਬਣਾਈ ਰੱਖੇ।